ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦਾ ਕਿ ਤੁਸੀਂ ਸਭ ਮਜ਼ੇ 'ਚ ਹੋਗੇ। ਜੇ ਤੇ ਇੰਡੀਆ ਰਹਿੰਦੇ ਹੋ ਤੇ ਨਜ਼ਾਰੇ ਲੈਂਦੇ ਹੋਗੇ। ਜੋ ਮਜ਼ੇ ਇੰਡੀਆ 'ਚ ਤੁਹਾਨੂੰ ਬਾਹਰ ਨਹੀਂ ਕਿਤੇ ਵੀ ਮਿਲਣੇ, ਇਹ ਪੱਕੀ ਗੱਲ ਜੇ। ਜਿੰਨੇ ਪੈਸੇ ਤੁਸੀਂ ਮਰਜ਼ੀ ਕਮਾ ਲਓ, ਲੇਕਿਨ ਤੁਸੀਂ ਬਾਹਰ ਰਹਿ ਕੇ ਵੀ ਇੰਡੀਆ ਨੂੰ ਮਿਸ ਕਰਦੇ ਹੋ। ਕਿਸੇ ਨੂੰ ਪੁੱਛ ਲਓ, ਉਹਦਾ ਦਿਲ ਇੰਡੀਆ 'ਚ ਹੀ ਰਹਿੰਦਾ। ਇਸ ਕਰਕੇ ਜੇ ਤੁਸੀਂ ਇੱਥੇ ਮੌਕਾ ਮਿਲਦਾ ਤਾਂ ਪੂਰੇ ਨਜ਼ਾਰੇ ਲੈ ਲਓ। ਜੇ ਇੱਕ ਵਾਰੀ ਬਾਹਰ ਆ ਗਏ ਨਾ, ਫਿਰ ਤੁਸੀਂ ਪੈਸਿਆਂ ਦੀ ਘੁੰਮਣ ਘੇਰੀ 'ਚ ਫਸ ਜਾਣਾ ਹੈਗਾ। ਫਿਰ ਤੁਹਾਨੂੰ ਬਸ ਇਹੋ ਲਾਲਚ ਹੋਣਾ ਵੀ ਜਿੰਨੇ ਪੈਸੇ ਮੇਰੇ ਲੱਗ ਗਏ ਨਾ, ਮੇਰੇ ਕਿਤੇ ਉਹ ਕਵਰ ਹੋ ਜਾਣ, ਮੈਂ ਇੱਥੇ ਪੱਕਾ ਹੋ ਜਾਊਂ, ਮੇਰੀ ਸੈਟਿੰਗ ਹੋ ਜਾਵੇ। ਪਰ ਤੁਹਾਡੀ ਜ਼ਿੰਦਗੀ ਫਿਰ ਇਸੇ ਕਸ਼ਮਕਸ਼ 'ਚ ਬੀਤਣੀ ਜੇ। ਇਸ ਕਰਕੇ ਇੰਡੀਆ 'ਚ ਨਜ਼ਾਰੇ ਲਓ ਖੂਬ। ਅਗਰ ਤੇ ਤੁਸੀਂ ਇੰਡੀਆ ਰਹਿ ਰਹੇ ਹੋ, ਠੀਕ ਹੈ ਜੀ। ਯੂਕੇ ਰਹਿ ਰਹੇ ਹੋ, ਫਿਰ ਤੇ ਤੁਹਾਨੂੰ ਪਤਾ ਹੀ ਹੈ, ਚਾਰ ਜੁਲਾਈ ਨੂੰ ਇੱਥੇ ਇਲੈਕਸ਼ਨ ਹੋ ਰਹੀ ਹੈ। ਵੇਖੋ ਕਿਹੜੀ ਪਾਰਟੀ ਜਿੱਤਦੀ ਹੈ, ਤੁਹਾਡੇ ਹੱਕ 'ਚ ਆਉਂਦੀ ਕਿ ਤੁਹਾਡੇ ਖਿਲਾਫ ਜਾਂਦੀ ਇਲੈਕਸ਼ਨ, ਕੁਛ ਨਹੀਂ ਕਿਹਾ ਜਾਂਦਾ, ਕਿਉਂਕਿ ਹਰ ਸਰਕਾਰ ਦੀਆਂ ਪਾਲਿਸੀਆਂ ਅਲੱਗ-ਅਲੱਗ ਹੁੰਦੀਆਂ। ਜਦੋਂ ਸਰਕਾਰਾਂ ਬਦਲਦੀਆਂ, ਕਾਫੀ ਕੁਝ ਚੇਂਜ ਹੋ ਜਾਂਦਾ ਹੈਗਾ। ਬਾਕੀ ਦੋਸਤੋ, ਤੁਹਾਡੀ ਕਿਸਮਤ ਕਿਸੇ ਨਹੀਂ ਲੈ ਜਾਣੀ। ਜਿੱਥੇ ਤੁਹਾਡਾ ਦਾਣਾ ਪਾਣੀ ਲਿਖਿਆ ਨਾ, ਤੁਸੀਂ ਪਹੁੰਚ ਜਾਣਾ ਅਵੱਸ਼। ਬੇਸ਼ੱਕ ਇੰਡੀਆ ਲਿਖਿਆ ਹੈ, ਯੂਰਪ 'ਚ ਲਿਖਿਆ ਹੈ, ਅਮਰੀਕਾ ਲਿਖਿਆ ਹੈ, ਕੈਨੇਡਾ ਲਿਖਿਆ ਹੈ, ਏਸ਼ੀਆ 'ਚ ਲਿਖਿਆ, ਯਾਨੀ ਕਿ ਕਿਸੇ ਕੰਟਰੀ ਲਿਖਿਆ, ਤੁਸੀਂ ਉੱਥੇ ਪਹੁੰਚ ਜਾਣਾ। ਬਸ ਸਬੱਬ ਬੰਦਾ ਹੁੰਦਾ ਜੀ, ਅਤੇ ਰੱਬ 'ਤੇ ਭਰੋਸਾ ਰੱਖੋ। ਬਾਹਰ ਵੀ ਆ ਗਏ ਨਾ, ਅਤੇ ਬਾਹਰ ਵੀ ਦੋਸਤੋ ਦਰੱਖਤਾਂ ਨਾਲ ਨੋਟ ਨਹੀਂ ਲੱਗੇ। ਇੱਥੇ ਤੁਹਾਨੂੰ ਬਹੁਤ ਮਿਹਨਤ ਕਰਨੀ ਪੈਣੀ ਹੈ, ਜਿੰਨਾ ਚਿਰ ਸੈਟਿੰਗ ਨਹੀਂ ਹੁੰਦੀ। ਪੰਜ ਸੱਤ ਸਾਲ ਤਾਂ ਤੁਹਾਨੂੰ ਡਟ ਕੇ ਮਿਹਨਤ ਕਰਨੀ ਪੈਣੀ ਹੈ, ਕਾਗਜ਼ ਪੱਤਰ ਬਣਾਉਣੇ ਪੈਣੇ, ਹਰ ਤਰ੍ਹਾਂ ਦੀ ਸੈਟਿੰਗ ਕਰਨੀ ਪੈਣੀ ਹੈ। ਹਾਂ, ਜਦੋਂ ਤੁਹਾਡੇ ਪੈਰ ਲੱਗ ਗਏ ਇੱਥੇ, ਫਿਰ ਤੁਸੀਂ ਸਮਝੋ ਵੀ ਤੁਹਾਡੇ ਅੱਜ ਗਿੱਦੜ ਸਿੰਗੀ ਆ ਗਈ ਹੈ ਜਾਂ ਇੱਥੇ ਦੀ ਨੈਸ਼ਨੈਲਿਟੀ ਮਿਲ ਗਈ, ਫਿਰ ਤੁਹਾਨੂੰ ਥੋੜ੍ਹੀ ਮੌਜ ਹੋ ਜਾਏਗੀ। ਫਿਰ ਦਿਮਾਗ 'ਚ ਇੱਕ ਟੈਨਸ਼ਨ ਲੱਗ ਜਾਂਦੀ ਵੀ ਮੈਨੂੰ ਅਜੇ ਕੋਈ ਨਾ ਨਾ ਆ ਜਾਵੇ, ਕਿਤੇ ਮੈਨੂੰ ਵਾਪਸ ਨਾ ਜਾਣਾ ਪੈ ਜਾਵੇ। ਅਤੇ ਜੇ ਦੋਸਤੋ ਤੁਸੀਂ ਪੱਕੇ ਹੋ ਜਾਂਦੇ ਹੋ, ਤੁਹਾਡੇ ਇਹਦੇ ਦਿਮਾਗ 'ਚੋਂ ਪਰੇਸ਼ਾਨੀ ਖਤਮ ਹੋ ਗਈ, ਲੇਕਿਨ ਫਿਰ ਦੂਸਰੀ ਪਰੇਸ਼ਾਨੀ ਸ਼ੁਰੂ ਹੋ ਜਾਂਦੀ ਹੈ। ਜੇ ਕੋਈ ਸਿੰਗਲ ਹੈ, ਉਹ ਕਹਿੰਦਾ ਜੀ ਮੈਂ ਆਪਣੀ ਵਾਈਫ ਮੰਗਵਾਉਣੀ ਹੈ, ਵਿਆਹ ਕਰਨਾ। ਜੇ ਵਿਆਹ ਹੈ ਤਾਂ ਉਹ ਕਹਿੰਦਾ ਆਪਣੀ ਬੀਵੀ ਬੱਚੇ ਮੰਗਵਾਉਣੇ ਵੇ। ਜੇ ਦੋਵੇਂ ਸੈੱਟ ਏ, ਮੀਆਂ ਬੀਵੀ ਇੱਥੇ ਆ ਗਏ ਵੇ, ਬੱਚੇ ਵੀ ਆ ਗਏ ਨਾਲ, ਫਿਰ ਮਾਂ ਪਿਓ ਦਾ ਫਿਕਰ ਪੈ ਜਾਂਦਾ ਵੀ ਚਲੋ ਬੁੱਢੇ ਮਾਂ ਪਿਓ ਵੀ ਉਹਨਾਂ ਨੂੰ ਇੱਥੇ ਮੰਗਵਾਉਣਾ ਹੈਗਾ, ਕਿਉਂਕਿ ਉਹ ਬੱਚਿਆਂ ਨੂੰ ਉਮੀਦਾਂ ਹੁੰਦੀਆਂ ਵੀ ਮਾਂ ਪਿਓ ਇੱਥੇ ਆ ਜਾਣ, ਅਤੇ ਮਾਂ ਪਿਓ ਨੂੰ ਉਮੀਦਾਂ ਹੁੰਦੀਆਂ ਸਾਨੂੰ ਬੱਚੇ ਸੱਦ ਲੈਣਗੇ, ਅਸੀਂ ਵੀ ਚਾਰ ਦਿਨ ਚੰਗੇ ਵੇਖ ਲਾਂਗੇ ਬਾਹਰ ਦੀ ਲਾਈਫ ਦੇ। ਹਾਲਾਂਕਿ ਬਾਹਰ ਦੀ ਲਾਈਫ ਨੂੰ ਤੁਸੀਂ ਬਹੁਤ ਅੱਛੀ ਨਹੀਂ ਕਹਿ ਸਕਦੇ। ਇੰਡੀਆ 'ਚ ਇੰਨੀ ਟੈਨਸ਼ਨ ਨਹੀਂ ਹੈਗੀ ਜਿੰਨੀ ਬਾਹਰ ਟੈਨਸ਼ਨ ਹੈਗੀ ਹੈ। ਜਿਹੜੇ ਬਾਹਰ ਆਉਂਦੇ ਉਹਨਾਂ ਨੂੰ ਸਾਰਾ ਪਤਾ ਹੈਗਾ। ਸਿਰਫ ਕੀ ਲੋਕ, ਕਈ ਲੋਕ ਦੱਸਦੇ ਨਹੀਂ ਹੈਗੇ। ਉਹ ਕਹਿੰਦੇ ਕੀ ਲੋੜ ਹੈ, ਨੰਬਰ ਬਣੇ ਬਣੇ ਰਹਿਣ ਦਿਓ।
ਇਹ ਠੀਕ ਹੈ, ਇੰਡੀਆ 'ਚ ਕਮਾਈ ਘੱਟ ਹੈਗੀ ਹੈ, ਲੇਕਿਨ ਫਿਰ ਵੀ ਉੱਥੇ ਇੰਨੀ ਪਰੇਸ਼ਾਨੀ ਨਹੀਂ ਹੈਗੀ, ਇੰਨੀ ਥਿੰਕਿੰਗ ਨਹੀਂ ਹੈਗੀ। ਬਾਹਰ ਤੁਸੀਂ ਇੱਕ ਵਾਰੀ ਆ ਗਏ ਨਾ ਜੀ, ਸੈੱਟ ਹੋ ਗਏ ਨਾ, ਤਾਂ ਫਿਰ ਸਮਝੋ ਤੁਹਾਡੀਆਂ ਪਰੇਸ਼ਾਨੀਆਂ ਨਾਲ ਸ਼ੁਰੂ ਹੋ ਜਾਂਦੀਆਂ। ਆਪਣਾ ਘਰ ਲੈਣਾ, ਘਰ ਦੀ ਸੈਟਿੰਗ ਕਰਨੀ ਹੈ, ਕੰਮ ਚੰਗਾ ਮੇਰੇ ਹੱਥ 'ਚ ਰਹੇ, ਮੇਰੀ ਜੋਬ ਨਾ ਚਲੀ ਜਾਵੇ। ਅਤੇ ਜੇ ਕਿਤੇ ਜੋਬ ਮਿਲ ਗਈ, ਫਿਰ ਤਾਂ ਥੋੜ੍ਹਾ ਫਾਇਦਾ ਹੋ ਜਾਏਗਾ ਤੁਹਾਨੂੰ। ਫਿਰ ਵੀ ਸਾਲ ਬਾਅਦ ਮਹੀਨੇ ਛੁੱਟੀ ਮਿਲ ਜਾਂਦੀ ਹੈ, ਸਤਾਈ ਅਠਾਈ ਛੁੱਟੀਆਂ ਮਿਲ ਜਾਂਦੀਆਂ। ਅਤੇ ਤੁਸੀਂ ਜੇ ਕਿਤੇ ਆਪਣਾ ਕੰਮ ਕਰ ਲਿਆ ਤਾਂ ਫਿਰ ਛੁੱਟੀਆਂ ਤੁਸੀਂ ਭੁੱਲ ਜਾਓ। ਫਿਰ ਤੁਸੀਂ ਤਰਸਣਾ ਇੰਡੀਆ ਜਾਣ ਨੂੰ ਵੀ ਕਿਤੇ ਟਾਈਮ ਹੋਵੇ ਤਾਂ ਮੈਂ ਵੀ ਮਹੀਨਾ ਦੋ ਮਹੀਨੇ ਲਾ ਕੇ ਆਵਾਂ। ਅਤੇ ਜੇ ਜੋਬ ਮਿਲ ਗਈ, ਫਿਰ ਤੁਸੀਂ ਦੋ ਚਾਰ ਮਹੀਨੇ ਭੁੱਲ ਜਾਓ ਤੁਸੀਂ। ਫਿਰ ਤਾਂ ਤੁਹਾਨੂੰ ਕਿਤੇ ਸਾਲ ਬਾਅਦ ਮਹੀਨੇ ਛੁੱਟੀਆਂ ਮਿਲਿਆ ਕਰਨੀਆਂ। ਉਹ ਵੀ ਕਈ ਲੋਕ ਇੱਥੇ ਓਵਰ ਟਾਈਮ ਲਾਉਣਾ ਸ਼ੁਰੂ ਕਰ ਦਿੰਦੇ ਵੇ। ਅਤੇ ਜੇ ਤੁਸੀਂ ਮਹੀਨਾ ਪੰਦਰਾਂ ਦਿਨ ਇੰਡੀਆ ਜਾਣਾ ਵੀ ਹੈ ਨਾ, ਤਾਂ ਤੁਹਾਡੇ ਬੜੇ ਕੰਮ ਕਰਨ ਵਾਲੇ ਹੋਣੇ ਵੇ, ਤੁਹਾਨੂੰ ਪਤਾ ਨਹੀਂ ਲੱਗਣਾ ਮਹੀਨਾ ਕਿੱਧਰ ਜਾਂਦਾ। ਅਤੇ ਤੁਸੀਂ ਫਿਰ ਤਰਸਣਾ, ਯਾਰ ਥੋੜ੍ਹਾ ਟਾਈਮ ਹੋਰ ਹੁੰਦਾ ਨਾ, ਕਿਤੇ ਦੋ ਤਿੰਨ ਹਫ਼ਤੇ ਹੋਰ ਹੁੰਦੇ ਤਾਂ ਮਜ਼ਾ ਆ ਜਾਣਾ ਸੀ। ਜਦੋਂ ਮਜ਼ਾ ਆਉਣ ਲੱਗਦਾ ਇੰਡੀਆ ਜਾ ਕੇ, ਉਦੋਂ ਤੁਹਾਡੀਆਂ ਛੁੱਟੀਆਂ ਖਤਮ ਹੋ ਜਾਂਦੀਆਂ ਹੈਗੀਆਂ। ਉਹ ਵੀ ਡਿਪੈਂਡ ਕਰਦਾ ਕਿਹੜੇ ਮੌਸਮ 'ਚ ਜਾਂਦੇ ਤੁਸੀਂ। ਜੇ ਤਾਂ ਚਲੋ ਚੰਗਾ ਮੌਸਮ ਹੈ, ਫਿਰ ਤਾਂ ਕੋਈ ਗੱਲ ਨਹੀਂ, ਅਤੇ ਜੇ ਗਰਮੀ ਜਾਣਾ ਫਿਰ ਵੈਸੇ ਹੀ ਪਟਾਕੇ ਪੈ ਜਾਂਦੇ ਵੇ। ਅਤੇ ਇੱਥੇ ਸਕੂਲ 'ਚ ਜਿਹੜੀਆਂ ਛੁੱਟੀਆਂ ਹੁੰਦੀਆਂ ਬੱਚਿਆਂ ਨੂੰ, ਉਹ ਵੀ ਗਰਮੀਆਂ 'ਚ ਹੁੰਦੀਆਂ ਹੈਗੀਆਂ। ਅਤੇ ਗਰਮੀਆਂ 'ਚ ਫਿਰ ਤੁਹਾਨੂੰ ਪਤਾ ਹੀ, ਜਦੋਂ ਇੰਡੀਆ ਜਾਓਗੇ ਤਾਂ ਜਿਹੜੇ ਗਰਮੀਆਂ ਨਜ਼ਾਰੇ ਆਉਣੇ ਵੇ, ਉਹ ਤੁਹਾਨੂੰ ਸਾਰੀ ਉਮਰ ਨਹੀਂ ਭੁੱਲਣੇ। ਜਦੋਂ ਪਸੀਨੇ ਆਉਣੇ, ਤੁਸੀਂ ਕਹਿਣਾ ਮੈਂ ਕਿੱਥੇ ਫਸ ਗਿਆ ਆ ਕੇ। ਇਸ ਕਰਕੇ ਨਜ਼ਾਰੇ ਦੋਵੇਂ ਪਾਸੇ ਵੇ, ਇੰਡੀਆ ਵੀ ਨਜ਼ਾਰੇ ਵੇ ਅਤੇ ਬਾਹਰ ਵੀ ਨਜ਼ਾਰੇ ਵੇ। ਬਸ ਇਹ ਡਿਪੈਂਡ ਕਰਦਾ ਤੁਹਾਡੀ ਸੋਚ ਕਿਹੋ ਜਿਹੀ ਹੈ। ਇੰਡੀਆ ਕੀ ਹੁੰਦਾ, ਤੁਸੀਂ ਉੱਥੇ ਜਨਮ ਲਿਆ, ਤੁਹਾਡਾ ਘਰ ਬਾਰ ਹੈ, ਕੋਈ ਭੈਣ ਭਰਾ, ਰਿਸ਼ਤੇਦਾਰ, ਯਾਰ ਦੋਸਤ ਹੈ, ਇਸ ਕਰਕੇ ਤੁਹਾਨੂੰ ਜ਼ਿਆਦਾ ਨਜ਼ਾਰੇ ਆਉਂਦੇ ਵੇ। ਉਮੀਦ ਹੈ ਕਿ ਦੋਸਤੋ ਤੁਹਾਨੂੰ ਵੀਡੀਓ ਪਸੰਦ ਆਏਗੀ। ਅਗਰ ਪਸੰਦ ਆਈ ਤਾਂ ਸ਼ੇਅਰ ਕਰ ਦੇਣਾ, ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ। Thank you very much.